ਉਹ ਕਰਦਾ ਫੁੱਲਾਂ ਦੀ ਖੇਤੀ, ਮਾਲੀ ਸਦਵਾਉਂਦਾ ਹੈ। ਚਮਕਦਾ ਗਿਆਨ ਦਾ ਸੂਰਜ ਅਧਿਆਪਕ ਅਖਵਾਉਂਦਾ ਹੈ। ਜਿਵੇਂ ਅਣਘੜੇ ਹੋਏ ਪੱਥਰ ਅੰਨ ਭੋ ਲਿਆਉਂਦੇ ਨੇ, ਬੜੇ ਮਾਸੂਮ ਜਿਹੇ ਚਿਹਰੇ ਨਾ ਪੂਰਾ ਬੋਲ ਪਾਉਂਦੇ ਨੇ। ਤੁਹਾਨੂੰ ਬੱਚਿਆਂ ਦੀ ਉਂਗਲ ਮਾਪੇ ਪਕੜਾਉਂਦੇ ਨੇ, ਦੇ ਕੇ ਮਿੱਠੀਆਂ ਝਿੜਕਾਂ ਗੁਰਮੁਖੀ ਸਿਖਾਉਂਦਾ ਹੈ, 35 ਦੁਹਰਾਉਂਦਾ ਹੈ। ਚਮਕਦਾ ਗਿਆਨ ਦਾ ਸੂਰਜ ਅਧਿਆਪਕ ਅਖਵਾਉਂਦਾ ਹੈ। ਚਮਕਦਾ ਗਿਆਨ ਦਾ ਸੂਰਜ ਅਧਿਆਪਕ ਅਖਵਾਉਂਦਾ ਹੈ। ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਅਧਿਆਪਕ ਦਿਵਸ ਹੈ। ਸਾਰੇ ਅਧਿਆਪਕ ਸਾਹਿਬਾਨ ਨੂੰ ਤੇ ਸਭ ਤੋਂ ਪ੍ਰਥਮ ਸਾਡੇ ਅਧਿਆਪਕ ਗੁਰੂ ਨਾਨਕ ਪਾਤਸ਼ਾਹ ਜੀ, ਉਹਨਾਂ ਨੂੰ ਵੀ ਵਧਾਈਆਂ। ਧੰਨਵਾਦ ਸਾਰਿਆਂ ਦਾ ਜੀ, ਬਹੁਤ ਬਹੁਤ ਮੁਬਾਰਕਾਂ।